ਕਿਹੜਾ? ਉਹ ਬੱਚਾ ਉਹ। ਨਿਹਾਲ। ਚਲੋ, ਮੈਡਲ, ਇੱਕ ਹੋਰ ਲਿਫਾਫਾ। ਆਇਆ ਨਹੀਂ? ਹਾਂ, ਚਲੋ ਕੋਈ ਨਹੀਂ, ਬਹਿ ਜਾਓ। ਮੈਡਲ ਪਹਿਲੇ ਨੰਬਰ ਤੇ। ਹਾਂ। ਇਹ ਪੈਰਾਂ ਨੂੰ। ਬਹਿ ਜਾਓ, ਬਹਿ ਜਾਓ। ਆਓ, ਆਓ, ਉੱਠੋ, ਚੱਲੋ ਵਾਰੀ ਵਾਰੀ। ਸੋ ਨਿਹਾਲ। ਬੋਲੇ ਸੋ। ਕਿਹੜਾ? ਆਸਾ ਮੈਨੂੰ ਫੜਾ ਦਿਓ। ਰਹਿਮਤਪ੍ਰੀਤ ਕੌਰ, ਬੋਲੇ ਸੋ ਨਿਹਾਲ। ਸਿਰ ਢੱਕ ਪੁੱਤ। ਆ ਬੇਟੇ, ਤੂੰ ਇੱਕ ਮੈਡਲ ਪਹਿਲੇ ਨੰਬਰ ਤੇ ਨਾ। ਬੋਲੇ ਸੋ ਨਿਹਾਲ। ਦੂਜੇ ਨੰਬਰ ਵਾਲੇ ਕਿਹੜੇ ਸੀ? ਆਓ ਦੋਵੇਂ। ਸਤਵੀਰਪ੍ਰੀਤ ਕੌਰ, ਬੋਲੇ ਸੋ ਨਿਹਾਲ। ਦੂਜਾ ਨੰਬਰ ਹੈ ਨਾ?
ਹਾਂਜੀ।
ਹਾਂ।
ਆ ਵੀਰ, ਇੱਕ ਮੈਡਲ ਦੇ ਦੇ। ਉਹਨਾਂ ਨੂੰ ਬੋਲੇ ਸੋ ਨਿਹਾਲ। ਤੇਰਾ ਤੀਜਾ ਨੰਬਰ ਹੈ। ਬੋਲੇ ਸੋ ਨਿਹਾਲ। ਉਹ ਉਹਨਾਂ ਦਾ ਕੋਈ ਆਇਆ? ਤੀਜੇ ਨੰਬਰ ਵਾਲਾ ਕਿਹੜਾ ਸੀ ਦੂਜਾ ਬੱਚਾ? ਸੋ ਨਿਹਾਲ। ਇਹ ਪੈ ਰਹਿਣ। ਆਓ, ਆਓ ਪੁੱਤ, ਉੱਠ ਯਾਰ। ਕੋਈ ਨੀ। ਬੋਲੇ ਸੋ ਨਿਹਾਲ। ਇੱਧਰ ਆ ਜਾ। ਬਹਿ ਜਾਓ, ਬਹਿ ਜਾਓ। ਆਓ, ਆਓ, ਉੱਠੋ, ਚੱਲੋ ਵਾਰੀ ਵਾਰੀ। ਬੋਲੇ ਸੋ ਨਿਹਾਲ। ਆਓ, ਆਓ। ਇੱਧਰ ਆ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ। ਆ ਜਾ, ਆ ਜਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ। ਬੋਲੇ ਸੋ ਨਿਹਾਲ। ਅੱਛਾ, ਮੈਨੂੰ ਫੜਾ ਦਿਓ। ਰਹਿਮਤਪ੍ਰੀਤ ਕੌਰ, ਬੋਲੇ ਸੋ ਨਿਹਾਲ। ਸਿਰ ਢੱਕ ਪੁੱਤ। ਆ ਬੇਟੇ, ਤੂੰ ਇੱਕ ਮੈਡਲ ਪਹਿਲੇ ਨੰਬਰ ਤੇ ਨਾ। ਬੋਲੇ ਸੋ ਨਿਹਾਲ। ਦੂਜੇ ਨੰਬਰ ਵਾਲੇ ਕਿਹੜੇ ਸੀ? ਆਓ ਦੋਵੇਂ। ਸਤਵੀਰਪ੍ਰੀਤ ਕੌਰ, ਬੋਲੇ ਸੋ ਨਿਹਾਲ। ਦੂਜਾ ਨੰਬਰ ਹੈ ਨਾ? ਆ ਵੀਰ, ਇੱਕ ਮੈਡਲ ਦੇ ਦੇ। ਉਹਨਾਂ ਨੂੰ ਬੋਲੇ ਸੋ ਨਿਹਾਲ। ਤੇਰਾ ਤੀਜਾ ਨੰਬਰ ਹੈ।
ਬੋਲੇ ਸੋ ਨਿਹਾਲ। ਉਹ ਉਹਨਾਂ ਦਾ ਕੋਈ ਆਇਆ? ਤੀਜੇ ਨੰਬਰ ਵਾਲਾ ਕਿਹੜਾ ਸੀ ਦੂਜਾ ਬੱਚਾ? ਸੋ ਨਿਹਾਲ। ਇਹ ਪੈ ਰਹੇ ਨੇ। ਆਓ, ਆਓ ਪੁੱਤ, ਉੱਠ ਯਾਰ। ਕੋਈ ਨੀ। ਬੋਲੇ ਸੋ ਨਿਹਾਲ। ਇੱਧਰ ਆ ਜਾ। ਬਹਿ ਜਾਓ, ਬਹਿ ਜਾਓ। ਆਓ, ਆਓ, ਉੱਠੋ, ਚੱਲੋ ਵਾਰੀ ਵਾਰੀ। ਬੋਲੇ ਸੋ ਨਿਹਾਲ। ਆਓ, ਆਓ। ਇੱਧਰ ਆ ਜਾਓ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾਓ, ਆ ਜਾਓ। ਆ ਜਾ, ਆ ਜਾ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਆਓ, ਆ ਜਾਓ, ਆ ਜਾਓ, ਆ ਜਾਓ। ਲਓ ਜੀ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੀਜਾ ਆਇਆ ਨਹੀਂ? ਹਾਂ, ਚਲੋ ਕੋਈ ਨਹੀਂ, ਬਹਿ ਜਾਓ। ਹਲੋ ਬੇਟੇ, ਇੱਕ ਮਿੰਟ, ਇੱਕ ਮੈਡਲ ਵੀ ਪਾਈਂ। ਬੋਲੇ ਸੋ ਨਿਹਾਲ। ਚਲੋ, ਤੂੰ ਦੂਜੇ ਨੰਬਰ ਤੇ ਆ? ਹਾਂ ਜੀ। ਹਾਂ, ਸਹੀ ਗੱਲ ਹੈ। ਮੈਡਲ, ਇੱਕ ਉਹ ਲਿਫਾਫਾ ਗੁਲਾਬੀ ਹੈ ਨਾ? ਜਿਹੜੇ 15-16 ਦਿਨਾਂ ਦੀ ਕਲਾਸ ਦੇ ਵਿੱਚੋਂ ਸਾਰੇ ਬੱਚਿਆਂ ਨੇ ਜਿਹੜੇ ਪੇਪਰ ਦਿੱਤੇ ਆ, ਤੁਸੀਂ ਬਹੁਤ ਹਿੰਮਤ ਕੀਤੀ ਹੈ ਸਾਰਿਆਂ ਨੇ। 10 ਗੁਰੂਆਂ ਦੇ ਨਾਮ, ਮੂਲ ਮੰਤਰ, ਇਤਿਹਾਸ ਦੇ ਵਿੱਚੋਂ ਗੁਰੂ ਸਾਹਿਬਾਂ ਦੇ ਜਿਹੜੇ ਸਵਾਲ ਤੁਹਾਨੂੰ ਪਾਏ ਗਏ, ਤੁਸੀਂ ਆਪਣੀ ਆਪਣੀ ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਨਾਲ, ਸੋਚ ਨਾਲ ਤੁਸੀਂ ਆਪਣੇ ਜਿਹੜੇ ਸਵਾਲਾਂ ਦੇ ਜਵਾਬ ਦਿੱਤੇ ਆ। ਇਹਦੇ ਵਿੱਚ ਆਪਣੀਆਂ ਦੋ ਟੀਮਾਂ ਸੀ, ਜਿਹੜੇ 0 ਤੋਂ ਲੈ ਕੇ 10 ਸਾਲ ਦੀ ਉਮਰ ਦੇ ਬੱਚੇ, ਉਹਨਾਂ ਨੂੰ ਅਸੀਂ ਵੱਖਰਾ ਜਿਹੜਾ ਪਹਿਲੇ ਤੇ ਦੂਜੇ ਤੀਜੇ ਸਥਾਨ ਤੇ ਬੱਚਿਆਂ ਨੂੰ ਕੱਢਿਆ ਗਿਆ, ਔਰ ਜਿਹੜੇ ਵੱਡੇ ਬੱਚੇ ਆ 10 ਸਾਲ ਤੋਂ ਉੱਪਰ, ਉਹਨਾਂ ਬੱਚਿਆਂ ਦੀ ਅਲੱਗ ਜਿਹੜੀ ਅਸੀਂ ਚੋਣ ਕੀਤੀ ਆ ਪਹਿਲੇ, ਦੂਜੇ, ਤੀਜੇ ਸਥਾਨ ਦੀ। ਸੋ ਪਹਿਲਾਂ ਛੋਟੇ ਬੱਚਿਆਂ ਦਾ ਅਸੀਂ ਨਾਮ ਅਨਾਉਂਸ ਕਰਾਂਗੇ। ਜਿਹੜਾ ਪਹਿਲੇ ਨੰਬਰ ਤੇ ਬੱਚਾ ਆਇਆ, 110 ਨੰਬਰਾਂ ਦੇ ਵਿੱਚੋਂ 105 ਨੰਬਰ, ਗੁਰਨੂਰ ਕੌਰ। ਗੁਰਨੂਰ ਕੌਰ, ਇੱਥੇ ਆ ਜਾਓ ਬੇਟੇ। ਔਰ ਛੋਟੇ ਬੱਚਿਆਂ ਚੋਂ ਦੂਜੇ ਨੰਬਰ ਤੇ ਰੋਬਨ ਸਿੰਘ, ਰੋਬਨ ਸਿੰਘ। ਤੀਜੇ ਨੰਬਰ ਤੇ ਕਰਨਦੀਪ ਸਿੰਘ, ਛੋਟੇ ਬੱਚਿਆਂ ਚੋਂ। ਚਲੋ, ਅੱਛਾ, ਜਿਹੜੇ ਵੱਡੇ ਬੱਚੇ ਆ, ਇਹਨਾਂ ਦੇ ਵਿੱਚ ਦੋ ਬੱਚੇ ਪਹਿਲੇ ਨੰਬਰ ਤੇ ਆਏ ਆ, ਉਹ ਇੱਕ ਵਾਰੀ ਦੋਵੇਂ ਆ ਜਾਣ। 110 ਨੰਬਰਾਂ ਚੋਂ 105 ਨੰਬਰ ਆਏ ਦੋਵਾਂ ਦੇ। ਇਹ ਬੇਟੀ ਰਹਿਮਤਪ੍ਰੀਤ ਕੌਰ ਤੇ ਇੱਕ ਬੇਟੀ ਜੈਸਮੀਨ ਕੌਰ। ਔਰ ਦੂਜੇ ਨੰਬਰ ਤੇ ਰਣਜੋਤ ਸਿੰਘ ਤੇ ਸਤਵੀਰਪ੍ਰੀਤ ਕੌਰ, ਇਹ ਵੀ ਦੋ ਬੱਚੇ ਆਏ ਆ। ਤੀਜੇ ਨੰਬਰ ਤੇ ਗੁਰਜਿੰਦਰ ਸਿੰਘ। ਇਹ ਵੱਡੇ ਬੱਚਿਆਂ ਚੋਂ ਪਹਿਲੇ, ਦੂਜੇ, ਤੀਜੇ ਸਥਾਨ ਤੇ ਬੱਚੇ ਜਿਹੜੇ ਆਏ ਆ। ਔਰ ਜਿਹੜੇ ਬੱਚੇ ਪਹਿਲੇ ਨੰਬਰ ਤੇ ਦੋ ਆਏ ਆ, ਉਹਨਾਂ ਦੀ ਅਸੀਂ ਪਰਚੀ ਪਾਵਾਂਗੇ ਤੇ ਉਹਨਾਂ ਨੂੰ ਅਸੀਂ ਜਿਹੜੀ ਪ੍ਰੇਮ ਭੇਟ ਹੈ ਉਹ ਦੇਵਾਂਗੇ ਤੇ ਨਾਲ ਇੱਕ ਮੈਡਲ ਦੇਵਾਂਗੇ। ਜਿਹੜੇ ਬੱਚੇ ਦਾ ਨਾਮ ਆ ਗਿਆ, ਉਹਨੂੰ ਨਾਲ ਅਸੀਂ ਸਨਮਾਨਿਤ ਵੀ ਕਰਾਂਗੇ। ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵੈਸੇ ਸਿੱਧਾ।
ਤੁਸੀਂ ਦੇਖੋ ਸਿੱਧੇ ਪਰੇ ਨੂੰ।
ਬੇਟੇ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਰਣਜੋਤ ਸਿੰਘ ਹੈ ਜੀ। ਸਾਨੂੰ ਬਾਬਾ ਜੀ ਨੇ ਬਹੁਤ ਕੁਝ ਸਿਖਾਇਆ ਗੁਰੂਆਂ ਬਾਰੇ। ਸਾਨੂੰ 10 ਗੁਰੂਆਂ ਬਾਰੇ ਸਿਖਾਇਆ, ਪੰਜ ਪਿਆਰਿਆਂ ਬਾਰੇ ਸਿਖਾਇਆ ਤੇ ਮੂਲ ਮੰਤਰ ਸਿਖਾਇਆ ਤੇ ਇਹਨਾਂ ਸਾਰਾ ਚੀਜ਼ਾਂ ਨੂੰ ਸਿਖਾ ਕੇ ਸਾਡਾ ਟੈਸਟ ਲੈ ਗਿਆ ਤੇ ਬੱਚਿਆਂ ਨੂੰ ਇਨਾਮ ਦਿੱਤੇ ਗਏ ਨੇ। ਮੇਰੇ ਮਾਪਿਆਂ ਨੇ ਵੀ ਇਹ ਕਿਹਾ ਜੇ ਇਹ ਕੁਛ ਸਿੱਖਣਾ ਹੀ ਚਾਹੀਦਾ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ, ਬਾਬਾ ਜੀ ਦੇ ਕੋਲੇ ਜਾ ਕੇ ਸਿੱਖੋ।
ਜਿਹੜਾ ਕੁਝ ਤੁਹਾਨੂੰ ਇੱਥੇ ਆ ਕੇ ਬਾਬਾ ਜੀ ਨੇ ਸਿਖਾਇਆ ਹੈ, ਪਹਿਲਾਂ ਤੁਹਾਡੇ ਦਿਮਾਗ ਦੇ ਵਿੱਚ ਸੀਗਾ, ਹੈਗਾ ਸੀ, ਪਰ ਜਾਣਕਾਰੀ ਸੀ ਕੋਈ?
ਨਹੀਂ ਜੀ।
ਨਹੀਂ ਕੋਈ ਜਾਣਕਾਰੀ?
ਬਾਬਾ ਜੀ ਕੋਲ ਆ ਕੇ ਸਿੱਖਿਆ ਜੀ।
ਤੁਹਾਨੂੰ ਆਪਣਾ ਅੱਜ ਮੈਡਲ ਦਿੱਤਾ, ਇਨਾਮ ਵਗੈਰਾ ਮਿਲਿਆ, ਕਿਹੜੇ ਨੰਬਰ ਤੇ ਆਏ ਹੋ ਤੁਸੀਂ?
ਮੈਂ ਦੂਜੇ ਨੰਬਰ ਤੇ ਆਇਆ ਜੀ।
ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੋਚਦੇ ਹੋ ਫਿਰ?
ਮੈਂ ਚਾਹੁੰਦਾ ਜੀ ਮੈਂ ਵੀ ਇੱਕ ਸਿੱਖ ਬਣਾਂ ਵੱਡਾ ਕੇ ਗੁਰੂ ਬਾਬਾ ਜੀ ਵਾਂਗੂ।
ਕਿੰਨੇ ਕੁ ਬੱਚੇ ਆ ਜਿਹੜੇ ਇਤਿਹਾਸ ਨਾਲ ਜੁੜੇ?
ਇੱਥੇ ਜੀ ਘੱਟੋ ਘੱਟ 28 29 ਬੱਚੇ ਹੈਗੇ।
ਮੈਂ ਜੀ, ਔਰ ਕੀ ਕਹਿਣਾ ਚਾਹੋਗੇ, ਅੱਜ ਕਿਵੇਂ ਇੱਥੇ ਆਏ ਹੋ ਤੁਸੀਂ?
ਮੇਰਾ ਨਾਮ ਅਮਨਦੀਪ ਕੌਰ ਆ ਜੀ। ਮੇਰੇ ਬੱਚੇ ਕਲਾਸਾਂ ਲੈਂਦੇ ਆ, ਗੁਰਮਤਿ ਕਲਾਸਾਂ ਜੀ, 15 ਦਿਨਾਂ ਤੋਂ ਚੱਲ ਰਹੀਆਂ ਨੇ। ਔਰ ਅੱਜ ਬੱਚਿਆਂ ਦੇ, ਮਤਲਬ ਕਿ ਆਪਣੇ ਬੱਚਿਆਂ ਦੀਆਂ ਸਾਰਿਆਂ ਦਾ ਰਿਜ਼ਲਟ ਆਇਆ ਏ ਜੀ, ਵੀ ਬੱਚੇ ਕਿਹੜੇ ਕਿ ਆਪਣੇ ਜ਼ਿਆਦਾ ਸਮਝਦਾਰ ਹੋ ਗਏ, ਜ਼ਿਆਦਾ ਜਾਣਕਾਰੀ ਗੁਰੂਆਂ ਬਾਰੇ ਮਿਲ ਗਈ ਆ। ਪਹਿਲੇ ਦੂਜੇ ਨੰਬਰਾਂ ਤੇ ਸਨਮਾਨਿਤ ਕੀਤੇ ਗਏ ਆ, ਬਾਬਾ ਜੀ ਨੇ ਕਰਿਆ ਹੋਇਆ ਇਹਨਾਂ ਨੂੰ ਸਨਮਾਨਿਤ। ਤੋ ਬਹੁਤ ਵਧੀਆ ਲੱਗਿਆ, ਕਿਉਂਕਿ ਬੱਚਿਆਂ ਨੂੰ ਇੰਨਾ ਕੁਝ ਸਿੱਖਣ ਨੂੰ ਮਿਲਿਆ ਕਿ ਜਿਹੜਾ ਅਸੀਂ ਨਹੀਂ ਸਿਖਾ ਸਕਦੇ ਸੀਗੇ। ਹਾਂਜੀ, ਗੁਰੂਆਂ ਬਾਰੇ, ਗੁਰੂ ਗ੍ਰੰਥ ਸਾਹਿਬ ਬਾਰੇ, ਪੰਜ ਪਿਆਰਿਆਂ ਬਾਰੇ, ਉਹਨਾਂ ਦੇ ਮਾਤਾ ਪਿਤਾ ਬਾਰੇ, ਉਹਨਾਂ ਦਾ ਜਨਮ ਕਿੱਥੇ ਹੋਇਆ, ਇਹ ਸਾਰਾ ਕੁਝ ਸਿਖਾਇਆ ਗਿਆ ਏ। ਹਾਂਜੀ।
ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬਾਬਾ ਬੱਚਿਆਂ ਨੂੰ ਨਾਲ ਜੋੜੀ ਰੱਖੋਗੇ ਬਾਬਾ ਜੀ ਦੇ?
ਹਾਂਜੀ ਹਾਂਜੀ, ਕਿਉਂਕਿ ਕਿਹੜਾ ਮਾਂ ਪਿਓ ਨਹੀਂ ਚਾਹੂਗਾ ਕਿ ਬੱਚੇ ਗੁਰਸਿੱਖੀ ਨਾਲ ਜੁੜਨ, ਕਿਉਂਕਿ ਦੇਖੋ ਅੱਜ ਕੱਲ੍ਹ ਦੌਰ ਨਸ਼ਿਆਂ ਦਾ ਚੱਲ ਰਿਹਾ ਏ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਹਾਂ, ਸਾਡੇ ਬੱਚੇ ਹਮੇਸ਼ਾ ਲਈ ਐਂ ਜੁੜੇ ਰਹਿਣ। ਹਾਂਜੀ, ਮੇਰਾ ਵੱਡਾ ਬੇਟਾ ਏ, ਬਾਬਾ ਜੀ ਨਾਲ 2 ਸਾਲ ਹੋ ਗਏ ਜੁੜਿਆ ਹੋਇਆ ਏ। ਬਹੁਤ ਵਧੀਆ ਸਾਰਾ ਕੁਝ ਹੀ ਸਿੱਖ ਰਿਹਾ ਏ, ਗੁਰਬਾਣੀ ਵੀ ਸਿੱਖ ਰਿਹਾ ਏ ਔਰ ਕੀਰਤਨ ਵਗੈਰਾ ਵੀ ਸਿੱਖ ਰਿਹਾ ਏ। ਪਾਠ ਤੋਂ ਪੂਰਾ ਸਿੱਖ ਚੁੱਕਿਆ ਹੈ। ਹਾਂਜੀ, ਔਰ ਬਾਬਾ ਜੀ ਬਹੁਤ ਵਧੀਆ ਏ, ਬਹੁਤ ਨੇਕ ਕੰਮ ਕਰਦੇ ਆ, ਕੁੜੀਆਂ ਦੇ ਵਿਆਹ ਵੀ ਕਰਦੇ ਆ ਜੀ। ਤੋਂ ਹੁਣ ਇਹ ਬੱਚਿਆਂ ਦੀਆਂ ਕਲਾਸਾਂ ਵੀ ਲੈ ਰਹੇ ਆ। ਹਾਂਜੀ, ਤਾਂ ਉਹੀ ਗੱਲ ਆ ਵੀ ਕਹਿਣ ਵਾਲੀ ਇਹ ਤਾਂ ਭੁੱਖਿਆਂ ਨੂੰ ਰੋਟੀ ਦੇਣ ਵਾਲੀ ਗੱਲ ਹੈ। ਬਹੁਤ ਵਧੀਆ ਨੇਕ ਕੰਮ ਕਰਦੇ ਆ। ਇਹ ਆ ਵੀ ਜੋ ਕੁਝ ਵੀ ਹੋਇਆ ਪਿਛਲੇ ਦਿਨੀ, ਆਪਾਂ ਨੂੰ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ ਹੋਇਆ, ਪਰ ਹਾਂ ਵੀ ਬਹੁਤ ਮਾੜਾ ਹੋਇਆ ਵੀ ਇੰਨੇ ਵਧੀਆ ਬੰਦੇ ਨਾਲ ਇਹ ਨਹੀਂ ਹੋਣਾ ਚਾਹੀਦਾ ਸੀਗਾ।
ਹਾਂਜੀ ਬਾਬਾ ਜੀ, ਅੱਜ ਜੋ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀਗਾ, ਕਿਸ ਤਰ੍ਹਾਂ ਰੱਖਿਆ ਗਿਆ ਸੀਗਾ, ਉਹਦੇ ਬਾਰੇ?
ਇਹ ਅਸੀਂ ਜਿਹੜਾ ਪ੍ਰੋਗਰਾਮ ਹੈ ਜੀ, 0 ਤੋਂ ਲੈ ਕੇ 10 ਸਾਲ ਦੀ ਉਮਰ ਦੇ ਬੱਚੇ ਔਰ 10 ਤੋਂ 15 ਸਾਲ ਦੀ ਉਮਰ ਦੇ ਬੱਚੇ ਸਾਡੇ ਕੋਲ ਇੱਥੇ ਲਗਭਗ 15 ਕੁ ਦਿਨਾਂ ਤੋਂ ਅਸੀਂ ਕਲਾਸਾਂ ਬੱਚਿਆਂ ਦੀਆਂ ਜਿਹੜੀਆਂ ਲਾ ਰਹੇ ਹਾਂ। 15-16 ਦਿਨ ਹੋ ਗਏ ਜੀ। 15-16 ਦਿਨਾਂ ਦੀਆਂ ਕਲਾਸਾਂ ਤੋਂ ਬਾਅਦ ਅਸੀਂ ਜਿਹੜਾ ਬੱਚਿਆਂ ਦੇ ਇਤਿਹਾਸ ਵਿੱਚੋਂ ਕੁਝ ਸਵਾਲ ਪਾਏ ਸੀ ਰਿਟਨ ਦੇ ਵਿੱਚ, ਲਿਖਤੀ ਤੌਰ ਤੇ ਬੱਚਿਆਂ ਨੇ ਪੇਪਰ ਦਿੱਤਾ ਹੈ, ਜਿਹਦੇ ਵਿੱਚ 10 ਗੁਰੂਆਂ ਦੇ ਨਾਮ ਵੀ ਆ ਗਏ, ਮੂਲ ਮੰਤਰ ਕੀ ਹੈ, ਮੂਲ ਮੰਤਰ ਪੂਰਾ ਲਿਖੋ ਵੀ ਆ ਗਿਆ, ਔਰ ਚਾਰ ਸਾਹਿਬਜ਼ਾਦਿਆਂ ਦੇ ਨਾਮ, ਪੰਜ ਪਿਆਰਿਆਂ ਦੇ ਨਾਮ, ਪੰਜ ਕਕਾਰਾਂ ਦੇ ਨਾਮ, ਔਰ ਹੋਰ ਵੀ ਇਤਿਹਾਸ ਵਿੱਚੋਂ ਜਿਹੜੇ ਚਾਰ ਗੁਰੂ ਸਾਹਿਬਾਨਾਂ ਦੇ ਤੱਕ ਅਸੀਂ ਬੱਚਿਆਂ ਨੂੰ ਸਵਾਲ ਪਾਏ ਆ, ਜਿਨ੍ਹਾਂ ਦੇ ਵਿੱਚ ਅੱਜ ਬੱਚੇ ਜਿਹੜੇ ਪਹਿਲੇ, ਦੂਜੇ, ਤੀਜੇ ਸਥਾਨ ਤੇ ਆਏ ਆ, ਉਹਨਾਂ ਨੂੰ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨਿਤ ਕੀਤਾ ਹੈ। ਤੇ ਆਪ ਇੱਥੇ ਆਏ ਹੋ, ਆਪ ਜੀ ਦੇ ਰੂਬਰੂ ਜਿਹੜਾ ਪ੍ਰੋਗਰਾਮ ਹੋਇਆ ਜੀ।
ਕੀ ਕੀ ਸਨਮਾਨਿਤ ਕੀਤਾ ਗਿਆ ਬੱਚਿਆਂ ਨੂੰ?
ਬੱਚਿਆਂ ਨੂੰ ਜੀ ਇੱਕ ਤਾਂ ਪ੍ਰੇਮ ਭੇਟ ਹੈ ਜਿਹੜੀ, ਕਿਉਂਕਿ ਪਹਿਲਾਂ ਸੋਚਿਆ ਸੀ ਬੱਚਿਆਂ ਨੂੰ ਸਕੂਲ ਬੈਗ ਦੇ ਦਈਏ, ਕਿਉਂਕਿ ਹੁਣ ਕਲਾਸਾਂ ਲੱਗਦੀਆਂ, ਸਾਰਿਆਂ ਬੱਚਿਆਂ ਕੋਲੇ ਹੈਗੇ ਆ। ਸੋ ਅਸੀਂ ਕੁਝ ਕੁ ਮਾਇਆ ਤੇ ਨਾਲ ਅਸੀਂ ਬੱਚਿਆਂ ਨੂੰ ਜਿਹੜਾ ਸਨਮਾਨ ਚਿੰਨ੍ਹ ਦੇ ਰਹੇ ਹਾਂ ਤੇ ਨਾਲ ਬੱਚਿਆਂ ਨੂੰ ਮੈਡਲ ਸਾਰੇ ਬੱਚਿਆਂ ਨੂੰ ਪਾਏ ਆ ਜੀ।
ਕਿੰਨੇ ਬੱਚੇ ਆ ਰਹੇ ਸੀ ਤੁਹਾਡੇ?
ਇਹ ਟੋਟਲ ਜਿਹੜੇ ਹੈਗੇ ਆ 28 ਬੱਚੇ ਆ ਜੀ, 28 ਬੱਚੇ ਆ। ਕੁਛ ਕੁ ਬੱਚੇ ਵੈਸੇ ਵੱਧ ਹੀ ਆ, ਕੁਛ ਆ ਜਾਂਦੇ ਆ, ਕੁਛ ਛੋਟੇ ਬੱਚੇ ਆ, ਕੁਛ ਰਹਿ ਪੈਂਦੇ ਇਦਾਂ ਹੁਣ।
ਬਾਬਾ ਜੀ, ਕਿਹੜੇ ਕਿਹੜੇ ਧਰਮਾਂ ਦੇ ਬੱਚੇ ਹੈ? ਇਹਦੇ ਵਿੱਚ ਵੀ ਕੋਈ ਨਾ ਕੋਈ ਤੁਸੀਂ ਰੱਖਿਆ ਕੋਈ?
ਨਹੀਂ, ਧਰਮ ਵੇਖੋ, ਸਾਨੂੰ ਮਤਲਬ ਸਾਡਾ ਸਿੱਖ ਧਰਮ ਸੇਧ ਦਿੰਦਾ ਵੀ ਮਾਨਸ ਕੀ ਜਾਤ ਸਭੈ ਏਕ ਪਹਿਚਾਨਬੋ। ਅਸੀਂ ਤੇ ਸਾਰਿਆਂ ਬੱਚਿਆਂ ਨੂੰ ਸਤਿਕਾਰ ਦਿੰਦੇ ਆ। ਸਾਰੇ ਬੱਚੇ ਆ, ਕੋਈ ਜਾਤ ਪਾਤ ਦਾ ਵਿਤਕਰਾ ਗੁਰੂ ਨਾਨਕ ਸਾਹਿਬ ਨੇ ਖਤਮ ਕੀਤਾ ਤੇ ਸਾਰੇ ਬੱਚੇ ਆ, ਸਾਰਿਆਂ ਨੂੰ ਪਿਆਰ ਨਾਲ ਅਸੀਂ ਇੱਥੇ ਪੜ੍ਹਾਇਆ, ਸਾਰਿਆਂ ਨੂੰ ਸਤਿਕਾਰ ਦਿੱਤਾ ਜੀ ਤੇ ਆਉਣ ਵਾਲੇ ਸਮੇਂ 'ਚ ਵੱਡੇ ਉਪਰਾਲੇ ਕਰਾਂਗੇ।
ਇਹ ਕਦੋਂ ਇਹ ਉਪਰਾਲਾ ਸ਼ੁਰੂ ਕੀਤਾ ਇਹ?
ਇਹ ਜਿਹੜਾ ਬਸ 15-16 ਦਿਨ ਹੀ ਹੋਏ ਆ ਜੀ ਤੇ 15-16 ਦਿਨਾਂ ਬਾਅਦ ਹੀ ਅਸੀਂ ਇੱਕ ਬੱਚਿਆਂ ਦੇ ਉਤਸ਼ਾਹ ਲਈ ਪੇਪਰ ਲਿਆ ਸੀਗਾ, ਜਿਹਦੇ ਵਿੱਚ ਰਿਜ਼ਲਟ ਤੁਹਾਡੇ ਸਾਹਮਣੇ ਹੈ।
ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਜਾਰੀ ਰਹੇਗਾ?
ਹਾਂ, ਆਉਣ ਵਾਲੇ ਸਮੇਂ ਵਿੱਚ ਵੱਡਾ ਕਰਾਂਗੇ ਜੀ, ਵੱਡੀਆਂ ਭੇਟਾਵਾਂ ਬੱਚਿਆਂ ਨੂੰ ਦੇਵਾਂਗੇ, ਵੱਡੇ ਸਨਮਾਨ ਚਿੰਨ੍ਹ ਦੇਵਾਂਗੇ ਔਰ ਵੱਡੀ ਜਿੱਤ ਨਾਲ ਬੱਚੇ ਜਿਹੜੇ ਸਿੱਖੀ ਵੀ ਰੱਖਣਗੇ ਔਰ ਸਿੱਖ ਇਤਿਹਾਸ ਤੋਂ ਜਾਣੂ ਵੀ ਹੋਣਗੇ, ਕਿਉਂਕਿ ਬੱਚਿਆਂ ਨੂੰ ਜੋੜਨ ਦਾ ਇੱਕ ਉਪਰਾਲਾ ਜੀ।
ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਵੀ ਇਸ ਤਰ੍ਹਾਂ ਇਹ ਉਪਰਾਲਾ ਕੀਤਾ ਜਾਵੇ?
ਨਹੀਂ, ਇਹ ਉਪਰਾਲਾ ਜਿਹੜਾ ਜੀ ਆ ਸ਼ੈੱਡ ਪਾਇਆ ਸੀ ਬਾਹਰ, ਇਹ ਬੱਚਿਆਂ ਲਈ ਪਾਇਆ ਸੀ ਵੀ ਇੱਥੇ ਬੱਚੇ ਆਇਆ ਕਰਨਗੇ। ਸੋ ਸਾਨੂੰ ਜਿਵੇਂ ਅਸੀਂ ਬੇਟੀਆਂ ਦੇ ਵਿਆਹ ਕਰਦੇ ਹਾਂ ਤੇ ਨਾਲ ਨਾਲ ਵਿਚਾਰ ਆਇਆ ਵੀ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਸਿੱਖੀ ਦੀ ਪਨੀਰੀ ਜਿਹੜੀ ਵਧੇ ਸਾਡੀ, ਇਹਨਾਂ ਨੂੰ ਸਿੱਖੀ ਨੂੰ ਪ੍ਰੇਰਿਤ ਕਰਨ ਦੀ ਲੋੜ ਹੈ। ਸੋ ਇਤਿਹਾਸ ਚੋਂ ਤੇ ਗੁਰੂ ਸਾਹਿਬ ਜੀ ਦੇ ਵਿੱਚੋਂ ਗੁਰੂ ਸਾਹਿਬ ਜੀ ਦੇ ਕਿੰਨੇ ਅੰਗ ਨੇ, ਕਿੰਨੇ ਭਗਤਾਂ ਸੰਤਾਂ ਦੀ ਬਾਣੀ, ਸਾਰਾ ਬੱਚਿਆਂ ਨੂੰ ਸਵਾਲ ਪਾ ਕੇ ਉਤਸ਼ਾਹਿਤ ਕੀਤਾ ਗਿਆ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।